ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਜੀ ਮਾਰਨਿੰਗ ਦਾ ਟਾਈਮ ਹੈਗਾ ਏ ਤੇ ਅੱਜ ਮੈਨੂੰ ਬੁਖਾਰ ਸੀਗਾ, ਇਸੇ ਕਰਕੇ ਮੈਂ ਸਕੂਲ ਨਹੀਂ ਗਿਆ। ਮੈਂ ਜਾਣਾ ਸੀ, ਜਾਣ ਨਹੀਂ ਦਿੱਤਾ ਮੈਨੂੰ ਮੰਮੀ ਨੇ, ਕਿਉਂਕਿ ਮੈਨੂੰ ਬੁਖਾਰ ਬਹੁਤ ਜ਼ਿਆਦਾ ਸੀ। ਮੈਨੂੰ ਕੱਲ੍ਹ ਵੀ ਬੁਖਾਰ ਸੀਗਾ, ਕੱਲ੍ਹ ਵੀ ਮੈਂ ਸਕੂਲ ਚਲਾ ਗਿਆ ਸੀਗਾ ਤੇ ਰਾਤ ਗੋਲੀਆਂ ਖਾ ਕੇ ਸੁੱਤਾ ਸੀ, ਲੇਕਿਨ ਫਿਰ ਵੀ ਮੇਰਾ ਜਿਹੜਾ ਸਰੀਰ ਸੀ ਉਹ ਹਜੇ ਮੰਨਣ ਨਹੀਂ ਦਿਆ ਸੀਗਾ ਵੀ ਮੈਂ ਠੀਕ ਆ। ਨਹੀਂ ਸੀਗਾ ਮੈਂ ਠੀਕ ਓਬਵੀਅਸਲੀ। ਤੇ ਮੰਮੀ ਜੀ ਇੱਥੇ ਕੱਪੜੇ ਧੋ ਕੇ ਹਟੇ ਨੇ ਹੁਣੇ ਤੇ ਹੁਣ ਕੱਪੜੇ ਡਰਾਈ ਕਰਾ ਲਏ ਨੇ ਮਸ਼ੀਨ ਦੇ ਵਿੱਚ, ਹੁਣ ਉਹਨੂੰ ਸੁੱਕਣੇ ਪਾ ਦੇਣਗੇ। ਆ ਵੇਖੋ। ਤੇ ਇੱਥੇ ਦਾਦੀ ਜੀ ਆਲੂਆਂ ਦੀ ਸਬਜ਼ੀ ਵਾਸਤੇ ਮਸਾਲਾ ਤਿਆਰ ਕਰਨ ਦੇ ਨੇ, ਆ ਵੇਖੋ। ਤੇ ਲੈਕਸਾ ਆਪਦਾ ਪੋਪਲਾ ਲੈ ਕੇ ਬੈਠੀ ਹੈ, ਆਪਾਂ ਉਹਨੂੰ ਵੀ ਦਿਖਾ ਦਿੰਨੇ ਆ। ਆ ਵੇਖੋ, ਬੁਖਾਰ ਸੀਗਾ, ਮੰਮੀ ਕਹਿੰਦੇ ਅੰਦਰ ਬੈਠ ਜਾ, ਟੀਵੀ ਵੇਖ ਲਾ, ਮੈਂ ਕੱਪੜੇ ਸੁੱਕਣੇ ਪਾ ਕੇ ਤੇ ਫਿਰ ਚਾਹ ਪੀਂਦੇ ਹਾਂ ਆਪਾਂ। ਇਹਨਾਂ ਨੂੰ ਫਿਰ ਕੱਪੜੇ ਸੁੱਕਣੇ ਪੈ ਜਾਣਗੇ ਤੇ ਘਰ ਦੀ ਕਲੀਨਿੰਗ ਹਜੇ ਕੰਪਲੀਟ ਨਹੀਂ ਹੋਏਗੀ, ਕਰਨ ਵਾਲੀ ਆ। ਤੇ ਕੱਪੜੇ ਸੁੱਕਣੇ ਪਾਉਣ ਤੋਂ ਬਾਅਦ ਜਦੋਂ ਕੱਪੜੇ ਧੁੱਪ ਜਾਣਗੇ, ਫਿਰ ਉਸ ਤੋਂ ਬਾਅਦ ਮੰਮੀ ਸ਼ੁਰੂ ਕਰਨਗੇ। ਤੇ ਬਸ ਮੈਨੂੰ ਬੁਖਾਰ ਹੈ, ਇਸੇ ਕਰਕੇ ਅੱਜ ਮੈਂ ਸਕੂਲ ਨਹੀਂ ਗਿਆ। ਮੈਨੂੰ ਜਦੋਂ ਬੁਖਾਰ ਹੁੰਦਾ, ਮੈਨੂੰ ਇੰਨਾ ਜ਼ਿਆਦਾ ਬੁਰਾ ਲੱਗਦਾ ਨਾ, ਕਿਉਂਕਿ ਮੈਨੂੰ ਮੈਨੂੰ ਬੁਖਾਰ ਹੋਵੇ ਹੀ ਨਾ। ਮੈਂ ਕਹਿੰਦਾ ਹਾਂ, ਆ ਵੇਖੋ,
ਵੇਖ ਕੋਲੇ ਗੰਦ ਪਾਇਆ, ਬੋਕਰ ਲਿਆ ਕੇ ਰੱਖੀ ਆ, ਟਿੰਡੋ ਰੱਖਿਆ ਕੱਲ ਦਾ, ਗੱਤਾ ਲੈ ਆਂਦਾ। ਜਿੰਨਾ ਖਲਾਰਾ ਪਾਉਂਦੀ ਇਹ ਪਾਉਂਦੀ ਆ ਘਰੇ।
ਜਿਹੜੀ ਵੀ ਚੀਜ਼ ਲੈ ਕੇ ਆਉਂਦੀ ਆ, ਉਹਨੂੰ ਜਾਂ ਤਾਂ ਅੱਗੇ ਰੱਖ ਕੇ ਆਪਦੀ ਨੱਕ ਦੇ ਕੋਲ ਰੱਖ ਕੇ ਸੌਂ ਜਾਂਦੀ ਹੈ ਜਾਂ ਮੂੰਹ ਦੇ ਵਿੱਚ ਪਾ ਕੇ ਸੌਂ ਜਾਂਦੀ ਹੈ ਵੀ ਮੇਰੇ ਕੋਲੋਂ ਕੋਈ ਲੈ ਕੇ ਨਾ ਜਾਵੇ ਆ ਚੀਜ਼। ਆ ਵੇਖੋ, ਹੁਣ ਪੋਪਲਾ ਮੂੰਹ 'ਚ ਹੈ ਤੇ ਸੌਂ ਗਈ। ਆ ਵੇਖੋ, ਸੁੱਤੀ ਸੀਗੀ ਹੁਣੇ, ਮੰਮੀ ਨੇ ਠਾਤੀ। ਤੇ ਮੈਂ ਤੁਹਾਨੂੰ ਦੱਸ ਰਿਹਾ ਸੀ ਵੀ ਜਦੋਂ ਮੈਨੂੰ ਬੁਖਾਰ ਹੁੰਦਾ, ਮੇਰਾ ਸਰੀਰ ਮੈਨੂੰ ਜਮਾਂ ਹੀ ਸਾਥ ਛੱਡ ਦਿੰਦਾ ਮੇਰਾ, ਵੀ ਮੇਰੇ ਤੋਂ ਕੁਛ ਵੀ ਕੰਮ ਕਰਨ ਨੂੰ ਮੇਰਾ ਜੀਅ ਨਹੀਂ ਕਰਦਾ, ਮੇਰਾ ਟੀ ਵੀ ਵੇਖਣ ਨੂੰ ਨਹੀਂ ਜੀਅ ਕਰਦਾ, ਫੋਨ ਵੇਖਣ ਨੂੰ ਨਹੀਂ ਜੀਅ ਕਰਦਾ। ਮੇਰਾ ਜੀਅ ਕਰਦਾ ਮੈਂ ਸੁੱਤਾ ਰਵਾਂ, ਬਟ ਸੁੱਤਾ ਵੀ ਨਹੀਂ ਜਾਂਦਾ ਮੇਰੇ ਤੋਂ। ਜੇ ਇੱਕ ਪਾਸਾ ਲੈਣਾ, ਉੱਧਰੋਂ ਫਿਰ ਸਰੀਰ ਦੁਖਣ ਲੱਗ ਜਾਂਦਾ, ਦੂਜਾ ਪਾਸਾ ਲੈਣਾ, ਫਿਰ ਸਰੀਰ ਦੁਖਣ ਲੱਗ ਜਾਂਦਾ। ਮੇਰਾ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਹੋ ਜਾਂਦਾ ਬੁਖਾਰ ਦੇ ਵਿੱਚ। ਅਤੇ ਤਾਂ ਹੀ ਮੈਂ ਕਹਿੰਦਾ ਹੁੰਦਾ ਮੈਨੂੰ ਨਾ ਬੁਖਾਰ ਨਾ ਹੀ ਹੋਇਆ ਕਰੇ। ਹੁਣ ਮੈਨੂੰ ਸਕੂਲ ਜਾਣਾ ਸੀਗਾ, ਲੇਕਿਨ ਨਹੀਂ ਜਾ ਹੋਇਆ ਅੱਜ, ਕਿਉਂਕਿ ਕੱਲ੍ਹ ਵੀ ਮੈਂ ਠੀਕ ਨਹੀਂ ਸੀਗਾ। ਕੱਲ੍ਹ ਵੀ ਸਕੂਲੇ ਮੇਰੇ ਤੋਂ ਬੈਠਾ ਨਹੀਂ ਜਾਣ ਦਿਆ ਸੀਗਾ ਬੈਂਚ ਦੇ ਉੱਤੇ ਜਮਾਂ ਹੀ। ਅਤੇ ਇੱਥੇ ਮੰਮੀ ਇੱਥੇ ਮੰਮੀ ਕੱਪੜੇ ਧੋਣ ਡਏ ਨੇ, ਮਸ਼ੀਨ ਚੋਂ ਕੱਢ ਲਿੱਤੇ ਨੇ ਤੇ ਮਸ਼ੀਨ ਆਪਾਂ ਸਹੀ ਕਰਾ ਲਈ ਸੀ। ਆਪਾਂ ਤੁਹਾਨੂੰ ਦੱਸ ਦਈਏ, ਕਾਫੀ ਟਾਈਮ ਤੋਂ ਤੁਹਾਨੂੰ ਦੱਸਿਆ ਨਹੀਂ ਸੀਗਾ ਤੇ ਘਰੇ ਹੀ ਕਰ ਲਈ ਸੀ ਆਪਾਂ। ਡੈਡੀ ਜੀ ਘਰੇ ਹੀ ਕਰ ਦਿੰਦੇ ਨੇ, ਕੋਈ ਵੀ ਚੀਜ਼ ਖਰਾਬ ਹੋਈ ਹੋਵੇ ਡੈਡੀ ਘਰੇ ਕਰ ਦਿੰਦੇ ਨੇ ਸੂਤ, ਪੈਸੇ ਲੱਗਦੇ ਹੀ ਨਹੀਂ ਆਪਣੇ। ਪਰ ਐਵੇਂ ਉਹਨਾਂ ਨੇ ਜ਼ਿਆਦਾ ਪੈਸਾ ਲੈ ਕੇ ਜਾਣਾ ਸੀ ਜੇ ਆਪਾਂ ਮਸ਼ੀਨ ਸਹੀ ਕਰਨ ਵਾਲੇ ਸਾਦੇ ਤਾਂ, ਤੇ ਤਾਂ ਹੀ ਆਪਾਂ ਫਿਰ ਮਸ਼ੀਨ ਘਰੇ ਹੀ ਸਹੀ ਕਰ ਲਈ। ਡੈਡੀ ਕਰ ਲੈਂਦੇ ਹੁੰਦੇ ਨੇ ਘਰੇ ਮਸ਼ੀਨ ਸਹੀ। ਡਰਮ ਹੋ ਗਿਆ, ਡਰਮ ਦਾ ਉਹ ਜਿਹੜਾ ਪਿੱਛੇ ਲੱਗਾ ਹੁੰਦਾ ਹੈ, ਕੀ ਕਹਿੰਦੇ ਆ ਉਹਨੂੰ, ਪੰਪ, ਹਾਂ, ਉਹਨੂੰ ਸਹੀ ਕਰ ਲੈਂਦੇ ਨੇ ਘਰੇ। ਹੋਰ ਟਰੈਕਟਰ ਸਹੀ ਕਰ ਲੈਂਦੇ ਨੇ, ਸਭ ਕੁਛ ਘਰੇ ਸਹੀ ਕਰ ਲੈਂਦੇ ਨੇ, ਮਤਲਬ ਸਾਰਾ ਕੁਛ ਹੀ ਘਰੇ ਸਹੀ ਕਰ ਲੈਂਦੇ ਨੇ। ਆਪਾਂ ਨੂੰ ਕਿਤੇ ਬਾਹਰ ਲੈ ਕੇ ਜਾਣ ਦੀ ਜ਼ਰੂਰਤ ਨਹੀਂ ਪੈਂਦੀ। ਜਿਹੜਾ ਸਮਾਨ ਟੁੱਟਾ ਹੁੰਦਾ ਉਹ ਬਾਜ਼ਾਰੋਂ ਲੈ ਬਾਜ਼ਾਰੋਂ ਲੈ ਆਉਂਦੇ ਨੇ। ਤੁਸੀਂ ਬਸ ਇੰਨਾ ਕੁ ਕਰਿਆ ਕਰੋ, ਉਹ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਅਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਕਿਉਂਕਿ ਤੁਹਾਡੀ ਸਪੋਰਟ ਦੇ ਨਾਲ ਹੀ ਆਪਾਂ ਅੱਗੇ ਵਧਾਂਗੇ। ਤੁਹਾਡੀ ਜਿਹੜੀ ਸਪੋਰਟ ਹੈ ਉਹੀ ਸਾਨੂੰ ਮੋਟੀਵੇਟ ਕਰਦੀ ਹੈ ਹੋਰ ਵੀਡੀਓਜ਼ ਅਪਲੋਡ ਕਰਨ 'ਤੇ, ਕਿਉਂਕਿ ਤੁਹਾਡੇ ਕਰਕੇ ਹੀ ਵੀਡੀਓਜ਼ ਅਪਲੋਡ ਕਰਦੇ ਹਾਂ ਆਪਾਂ। ਤੁਸੀਂ ਵੇਖਦੇ ਹੋ, ਲਾਈਕ ਕਰਦੇ ਹੋ, ਹੈ ਨਾ, ਕਮੈਂਟ ਕਰਦੇ ਹੋ, ਫਿਰ ਤੁਸੀਂ ਸਬਸਕ੍ਰਾਈਬ ਕਰਦੇ ਹੋ, ਫਿਰ ਉਸ ਚੀਜ਼ 'ਤੇ ਸਾਨੂੰ ਸਪੋਰਟ ਮਿਲਦੀ ਹੈ ਵੀ ਹਾਂ ਤੁਸੀਂ ਵੇਖ ਰਹੇ ਹੋ, ਤੁਹਾਨੂੰ ਵਧੀਆ ਲੱਗ ਰਿਹਾ ਕੰਟੈਂਟ, ਇਸੇ ਕਰਕੇ ਆਪਾਂ ਅਪਲੋਡ ਕਰਦੇ ਹਾਂ ਡੇਲੀ। ਅਤੇ ਬਸ ਐਵੇਂ ਹੀ ਤੁਸੀਂ ਸਪੋਰਟ ਕਰਦੇ ਰਿਹਾ ਕਰੋ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ, ਨਾਲੇ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਆਪਾਂ ਬਸ ਹੋਰ ਕੁਛ ਨਹੀਂ ਚਾਹੁੰਦੇ, ਤੁਹਾਡੇ ਕਰਕੇ ਵੀਡੀਓਜ਼ ਅਪਲੋਡ ਕਰੀਦੀਆਂ ਏ। ਅਤੇ ਤੁਸੀਂ ਗਾਂਹ ਤੋਂ ਗਾਂਹ ਆਪਦੇ ਰਿ ਰਿਲੇਟਿਵਸ ਨੂੰ ਸ਼ੇਅਰ ਕਰਿਆ ਕਰੋ, ਫਰੈਂਡਸ ਨੂੰ ਸ਼ੇਅਰ ਕਰਿਆ ਕਰੋ, ਤਾਂ ਤਾਂ ਕਿ ਤੁਹਾਡੇ ਥਰੂ ਜਿਹੜਾ ਲੈਵਲ ਹੈਗਾ ਉਹ ਹੋਰ ਜ਼ਿਆਦਾ ਇੰਕਰੀਜ਼ ਹੋ ਜਾਵੇ। ਬਾਕੀ ਤੁਸੀਂ ਇੱਥੋਂ ਤੱਕ ਲੈ ਕੇ ਆਏ, ਇਸ ਲੈਵਲ ਤੱਕ ਲੈ ਕੇ ਆਏ, thank you so ਮੱਚ। ਤੁਹਾਡਾ ਬਹੁਤ ਜ਼ਿਆਦਾ ਸਪੋਰਟ ਹੈ, ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਤੁਹਾਡਾ ਸਾਰਿਆਂ ਦਾ। ਅਤੇ ਬਿਨਾਂ ਕਿਸੇ ਦੇਰੀ ਤੋਂ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਇੱਥੇ ਦਾਦੀ ਜੀ ਆਲੂ ਛਿੱਲਣ ਡਏ ਨੇ, ਆ ਉਬਲਣ ਵਾਸਤੇ ਰੱਖੇ ਸੀਗੇ। ਮੇਰਾ ਇੱਕ ਆਲੂ ਖਾਣ ਨੂੰ ਜੀ ਕਰਨ ਡਿਆ ਅੱਜ। ਹੈਂ ਦਾਦੀ, ਬੁਖਾਰ 'ਚ ਆਲੂ ਖਾ ਸਕਦੇ ਹਾਂ?
ਨਾ ਮਾੜਾ ਜਿਹਾ
ਤੇ ਆਪੇ ਮਾੜਾ ਹੈ, ਤੇਰਾ ਇੱਕ ਆਲੂ ਕੱਢ ਜੂਗਾ, ਤੂੰ ਤੇ ਆਪੇ ਮਾੜਾ ਹੀ ਕਹਿਣਾ।
ਖਾ ਲਈ ਥੋੜਾ ਜਿਹਾ। ਪਤਾ ਕਰਨੀ
ਕਣੀਆਂ ਪੈਣ ਡਈਆਂ। ਵੇਲਾ ਗਰਮੀ ਹੁਣ ਤੇ ਕਿੰਨੀ ਹੋ ਗਈ ਨਾ,
ਗਰਮੀ ਤੇ ਮੇਰੇ ਵਾਸਤੇ ਆ।
ਮੱਖੀਆਂ ਵੇਖੋ ਕਿੰਨੀਆਂ। ਤੇ ਜੀ ਇੱਥੇ ਆਪਾਂ ਬਣਾ ਲੈਂਦੇ ਹਾਂ ਫਟਾਫਟ ਸਬਜ਼ੀ। ਤੇ ਜਿਹੜਾ ਆਪਾਂ ਮਸਾਲਾ ਕੁੱਟਿਆ ਸੀਗਾ ਤੁਸੀਂ ਵੇਖਿਆ ਸੀ, ਅੱਜ ਆਪਾਂ ਜਿਹੜੇ ਉਬਲਵੇਂ ਆਲੂ ਹੁੰਦੇ ਨੇ ਉਹਨਾਂ ਦੀ ਸਬਜ਼ੀ ਬਣਾਉਣ ਲੱਗੇ ਹਾਂ, ਕਿਉਂਕਿ ਉਹ ਜਿਹੜੀ ਸਬਜ਼ੀ ਹੁੰਦੀ ਹੈ ਨਾ ਉਹ ਕਾਫੀ ਟੇਸਟੀ ਹੁੰਦੀ ਹੈ। ਇੱਕ ਉਹਦੀ ਤਰੀ ਜ਼ਿਆਦਾ ਬਣ ਜਾਂਦੀ ਹੈ ਅਤੇ ਇੱਕ ਉਹਦੇ ਜਿਹੜੇ ਆਲੂ ਹੈਗੇ ਨੇ ਉਹ ਮੈਸ਼ ਹੋਣ ਤੋਂ ਬਾਅਦ ਪੂਰੀ ਸਬਜ਼ੀ ਦੇ ਵਿੱਚ ਆ ਜਾਂਦੇ ਨੇ ਅਤੇ ਕਾਫੀ ਵਧੀਆ ਸਬਜ਼ੀ ਲੱਗਦੀ ਹੈ ਉਹ। ਅਤੇ ਆ ਇੱਥੇ ਹੁਣ ਆਪਾਂ ਕੀ ਕਰ ਰਹੇ ਸੀ, ਮਸਾਲੇ ਨੂੰ ਫਰਾਈ ਕਰ ਰਹੇ ਸੀਗੇ ਥੋੜ੍ਹੇ ਜਿਹੇ ਤੇਲ ਦੇ ਵਿੱਚ। ਅਤੇ ਆਪਾਂ ਜਿਹੜਾ ਮਸਾਲੇ ਜਿਹਦੇ ਵਿੱਚ ਆਪਾਂ ਕੁੱਟਿਆ ਸੀਗਾ ਉਹਦੇ ਵਿੱਚ ਆਪਾਂ ਪਾਣੀ ਪਾ ਕੇ ਜਿੰਨਾ ਆਸੇ ਪਾਸੇ ਮਸਾਲਾ ਲੱਗਾ ਸੀ ਉਹ ਆਪਾਂ ਵਿੱਚ ਪਾ ਦਿੱਤਾ ਏ। ਅਤੇ ਇਹਦੀ ਜਿਹੜੀ ਖੁਸ਼ਬੂ ਹੁੰਦੀ ਹੈ ਨਾ ਏਡੀ ਵਧੀਆ ਲੱਗਦੀ ਹੈ, ਮਤਲਬ ਸੋ ਨਾਈਸ।
ਤੇ ਇੱਥੇ ਹੁਣ ਆਪਾਂ ਤਾਂ ਜਿਹੜਾ ਮਸਾਲਾ ਹੈਗਾ ਹੈ ਨਾ, ਗ੍ਰੇਵੀ ਹੈਗੀ, ਉਹਨੂੰ ਆਪਾਂ ਚੰਗੀ ਤਰ੍ਹਾਂ ਕੀ ਕਰ ਲਿੱਤਾ ਹੈਗਾ, ਫਰਾਈ ਕਰ ਲਿੱਤਾ ਹੈਗਾ। ਜਦੋਂ ਇਹਦੇ ਵਿੱਚੋਂ ਵਧੀਆ ਵਧੀਆ ਸਮੈਲ ਆਉਣ ਲੱਗ ਜੇ ਨਾ, ਮਤਲਬ ਇੱਕਦਮ ਵਧੀਆ ਵਾਲੀ, ਤੇ ਇਹਦਾ ਮਤਲਬ ਆਪਣੀ ਜਿਹੜੀ ਗ੍ਰੇਵੀ ਹੈਗੀ ਉਹ ਭੁੰਨ ਚੁੱਕੀ ਹੈ। ਇੱਥੇ ਉਬਲੇ ਆਲੂਆਂ ਨੂੰ ਦਾਦੀ ਕੱਟ ਰਹੇ ਨੇ, ਮੈਸ਼ ਕਰ ਰਹੇ ਨੇ, ਕੁਛ ਵੀ ਸਮਝ ਲਓ ਤੁਸੀਂ। ਜ਼ਿਆਦਾਤਰ ਮੰਮੀ ਜਦੋਂ ਸਬਜ਼ੀ ਬਣਾਉਂਦੇ ਉਦੋਂ ਉਹ ਮੈਸ਼ ਕਰ ਲੈਂਦੇ ਨੇ ਅਤੇ ਦਾਦੀ ਕੀ ਕਰਦੇ ਨੇ, ਕੱਟ ਲੈਂਦੇ ਨੇ, ਕਿਉਂਕਿ ਕ ਕੀ ਹੁੰਦਾ ਨਾ ਵੀ ਜਦੋਂ ਆਪਾਂ ਖਾਂਦੇ ਹੁੰਦੇ ਹਾਂ ਉਦੋਂ ਆਪਾਂ ਰੋਟੀ ਦੀ ਬੁਰਕੀ ਨਾਲ ਤੋੜ ਹੀ ਲੈਂਦੇ ਹੁੰਦੇ ਨੇ ਵੱਡੇ ਵੱਡੇ ਪੀਸ ਜਿਹੜੇ ਹੁੰਦੇ ਆ। ਅਤੇ ਵੈਸੇ ਵੀ ਇਹਦੀ ਤਰੀ ਜ਼ਿਆਦਾ ਬਣਦੀ ਹੈ। ਅਤੇ ਸਬਜ਼ੀ ਜੇ ਹੁਣ ਆਪਾਂ ਬਣਾਉਣ ਡਏ ਹਾਂ ਸਵੇਰੇ ਅਤੇ ਰਾਤ ਤੱਕ ਆਲਮੋਸਟ ਚੱਲ ਜੂਗੀ, ਫਿਰ ਸਵੇਰੇ ਆਪਾਂ ਹੋਰ ਕੋਈ ਸਬਜ਼ੀ ਬਣਾਵਾਂਗੇ। ਅਤੇ ਆਪਣੀ ਟਿੰਡੋਆਂ ਦੀ ਸਬਜ਼ੀ ਵੀ ਪਈ ਸੀ। ਟਿੰਡੋਆਂ ਦੀ ਸਬਜ਼ੀ ਮੈਂ ਤੁਹਾਨੂੰ ਰੈਸਿਪੀ ਦੱਸੂੰਗਾ, ਐਡੀ ਟੇਸਟੀ ਬਣਾਈ ਦਾਦੀ ਨੇ, ਮਤਲਬ ਉਹ ਲੱਗ ਹੀ ਨਹੀਂ ਰਿਹਾ ਸੀਗਾ ਉਹ ਟਿੰਡੋਆਂ ਦੀ ਸਬਜ਼ੀ ਆ, ਕਾਫੀ ਟੇਸਟੀ ਸੀਗੀ। ਅਤੇ ਉਹਦੇ 'ਚ ਵੀ ਜਿਹੜੀ ਉਹਦੀ ਵੀ ਗ੍ਰੇਵੀ ਸੀਗੀ ਉਹ ਕਾਫੀ ਵਧੀਆ ਤਰੀਕੇ ਨਾਲ ਤਿਆਰ ਕੀਤੀ ਸੀ ਦਾਦੀ ਨੇ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ ਕਿਵੇਂ ਤਿਆਰ ਕੀਤੀ ਸੀ। ਇੱਥੇ ਸਬਜ਼ੀ ਆਪਣੀ ਦੇਖ ਸਕਦੇ ਹੋ, ਇੱਥੇ ਕੱਪੜੇ ਮੰਮੀ ਜੀ ਨੇ ਸਾਰੇ ਧੋ ਦਿੱਤੇ ਨੇ, ਸੁੱਕਣੇ ਪਾ ਦਿੱਤੇ ਨੇ। ਕਲੀਨਿੰਗ ਹਜੇ ਕੰਪਲੀਟ ਨਹੀਂ ਹੋਏਗੀ ਕਿਉਂਕਿ ਲੇਟ ਹੋ ਗਏ ਸੀ ਅੱਜ ਆਪਾਂ ਤੁਹਾਨੂੰ ਦੱਸ ਦਿੰਦੇ। ਇੱਥੇ ਮੰਮੀ ਜੀ ਨੇ ਰੋਟੀਆਂ ਲਾਉਣ ਡਏ ਨੇ ਤੇ ਸਬਜ਼ੀ ਬਣ ਗਈ। ਅੱਜ ਆਪਾਂ ਆਲੂਆਂ ਦੀ ਸਬਜ਼ੀ ਬਣਾਈ ਹੈ, ਤੁਸੀਂ ਵੇਖਿਆ ਹੀ ਸੀ ਆਲੂ ਉਬਾਲ ਕੇ। ਤੇ ਮੈਂ ਚੱਲਿਆ ਹੁਣੇ ਪਾਣੀ ਢੋਣ ਵਾਸਤੇ। ਆਹ ਵੇਖੋ, ਤੇ ਕਲੀਨਿੰਗ ਹਜੇ ਕੰਪਲੀਟ ਕਰਨ ਵਾਲੀ ਹੈ, ਉਹ ਅੰਦਰ ਸੁੱਤੀ ਪਈ ਹੈ ਅਲੈਕਸਾ ਵਿਹਲੀ। ਤੇ ਇੱਥੇ ਇੱਥੇ ਆਪਾਂ ਤੁਹਾਨੂੰ ਦਿਖਾਇਆ ਨਹੀਂ ਹੋਣਾ, ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਇੱਥੇ ਜਿੰਨੇ ਆ ਵੀ ਮਤਲਬ ਘਾਹ ਸੀ ਨਾ, ਸਾਰਾ ਆਪਾਂ ਪੁੱਟ ਦਿੱਤਾ, ਜਗ੍ਹਾ ਖਾਲੀ ਹੋ ਗਈ। ਤੇ ਆਹ ਜਿਹੜਾ ਐਡਾ ਵੱਡਾ ਹੋ ਗਿਆ, ਵੇਖੋ ਆਹ ਖਜੂਰਾਂ ਦਾ ਬੂਟਾ, ਪਤਾ ਨਹੀਂ ਕਿਹਦਾ ਬੂਟਾ ਆਹ, ਬਟ ਤੁਸੀਂ ਵੇਖ ਸਕਦੇ ਹੋ ਕਿੱਡਾ ਵੱਡਾ ਹੋ ਗਿਆ। ਆਹ ਵੇਖੋ, ਆਹ ਪੂਤਨਾ ਇੱਥੇ ਥੋੜ੍ਹਾ ਜਿਹਾ ਛੱਟਿਆ ਛੱਡਿਆ ਹੋਇਆ ਵੀ ਮੈਂ ਪੁੱਟ ਦੇਣਾ, ਹੁਣੇ ਹੀ ਪੁੱਟ ਦੇਣਾ ਮੈਂ, ਕਿਉਂਕਿ ਕੀ ਹੈ ਨਾ, ਆਹ ਵੇਖੋ ਇੱਥੇ ਘੋਂਸਲਾ ਡਿੱਗਿਆ ਹੋਇਆ ਆ ਰਿਹਾ ਪਿਆ ਕਿਸੇ ਚਿੜੀਆ ਦਾ, ਕਿਸੇ ਕੀ ਉਸੇ ਚਿੜੀਆ ਦਾ ਹੈ ਜਿਹਨੇ ਬਣਾਇਆ ਸੀਗਾ। ਕਿੱਡੀ ਮੁਸ਼ਕਿਲ ਨਾਲ ਬਣਾਉਂਦੇ ਆ ਨਾ ਉਹ, ਪਰ ਉੱਥੋਂ ਆਪਦੇ ਬੱਚੇ ਲੈ ਕੇ ਚਲ ਗਈ ਸੀਗੀ, ਇੱਥੇ ਕੋਈ ਬੱਚਾ ਨਹੀਂ ਸੀਗਾ। ਆਹ ਤੁਸੀਂ ਵੇਖ ਸਕਦੇ ਹੋ। ਤੇ ਹੁਣ ਮੈਂ ਚੱਲਿਆ ਹੈਗਾ ਪਾਣੀ ਢੋਣ ਵਾਸਤੇ, ਕਿਉਂਕਿ ਜੇ ਮੈਂ ਬੈੱਡ 'ਤੇ ਬੈਠਾ ਰਵਾਂ, ਮੈਨੂੰ ਬੁਖਾਰ ਹੈ, ਤੇ ਮੈਂ ਬੈੱਡ 'ਤੇ ਬੈਠਾ ਰਿਹਾ ਨਾ ਤੇ ਫਿਰ ਮੇਰੇ ਤੋਂ ਜਮਾਂ ਹੀ ਨਹੀਂ ਕੁਛ ਹੋਣਾ। ਫਿਰ ਜ਼ਿਆਦਾ ਮੈਨੂੰ ਐਂ ਲੱਗਦਾ ਵੀ ਜੇ ਮੈਂ ਬੈਠਾ ਰਵਾਂ ਮੈਨੂੰ ਜ਼ਿਆਦਾ ਬੁਖਾਰ ਹੁੰਦਾ। ਜਦੋਂ ਮੈਨੂੰ ਬੁਖਾਰ ਹੋਵੇ ਮੈਨੂੰ ਨਾ ਕੁਛ ਕਰਨ ਨੂੰ ਜੀਅ ਨਹੀਂ ਕਰਦਾ, ਬਟ ਫਿਰ ਵੀ ਮੈਂ ਆਪਦੇ ਸਰੀਰ ਨੂੰ ਧੱਕਾ ਲਾ ਕੇ ਕੁਛ ਨਾ ਕੁਛ ਇਹੋ ਜਿਹਾ ਕੰਮ ਕਰਦਾ ਜਿਹਦੇ ਨਾਲ ਮੇਰਾ ਬੁਖਾਰ ਦੇ ਉੱਤੋਂ ਧਿਆਨ ਹਟ ਜਾਵੇ ਅਤੇ ਮੈਂ ਉਸ ਕੰਮ ਵੱਲ, ਦੂਜੇ ਕੰਮ ਵੱਲ ਧਿਆਨ ਦੇਵਾਂ। ਫਿਰ ਉਸ ਕੰਮ ਵੱਲ ਮੇਰਾ ਇੰਟਰਸਟ ਵੱਧ ਜਾਂਦਾ ਅਤੇ ਫਿਰ ਮੈਨੂੰ ਬੁਖਾਰ ਚੇਤਾ ਨਹੀਂ ਰਹਿੰਦਾ। ਐਵੇਂ ਕਰਕੇ ਮੇਰਾ ਬੁਖਾਰ ਲੱਥਦਾ, ਮੈਨੂੰ ਕਿਸੇ ਦਾ ਪਤਾ ਨਹੀਂ, ਲੇਕਿਨ ਮੇਰਾ ਤਾਂ ਐਂ ਲੱਥਦਾ ਵੀ ਮੈਂ ਆਪਦਾ ਬੁਖਾਰ ਭੁੱਲ ਜਾਂਦਾ ਹੁੰਦਾ ਕੋਈ ਕੰਮ ਕਰਦਾ ਹੋਵਾਂ ਤਾਂ। ਅਤੇ ਮੈਂ ਹੁਣੇ ਚੱਲਿਆ ਪਾਣੀ ਢੋਣ ਵਾਸਤੇ ਅਤੇ ਮੈਂ ਆ ਚੁੱਕਿਆ ਹੈਗਾ ਹੱਥ 'ਚ। ਤੁਸੀਂ ਵੇਖ ਸਕਦੇ ਹੋ ਇੱਥੇ ਕਿੰਨਾ ਚਿੱਕੜ ਹੈ, ਮੀਂਹ ਪਿਆ ਹੈ ਨਾ, ਉਹਦੇ ਕਰਕੇ ਵੇਖੋ ਕਿੰਨਾ ਸਾਰਾ ਚਿੱਕੜ ਹੋਇਆ ਪਿਆ। ਬਾਕੀ ਇੱਥੇ ਜਿਹੜਾ ਹਵਾ ਹੈ ਨਾ ਉਹ ਠੰਡੀ ਹੈ ਇਸ ਜਗ੍ਹਾ 'ਤੇ, ਤੁਸੀਂ ਵੇਖ ਸਕਦੇ ਹੋ ਇੱਥੇ ਥੋੜ੍ਹੀ ਜਿਹੀ ਹਵਾ ਠੰਡੀ ਹੈ। ਉੱਧਰ ਤਾਂ ਇਹੋ ਜਿਹਾ ਕੋਈ ਦਰਖਤ ਨਹੀਂ ਹੈ ਨਾ, ਇੱਧਰ ਹਵਾ ਕਾਫੀ ਵਧੀਆ ਆ। ਵੇਖੋ ਤੇ ਹੁਣ ਫਟਾਫਟ ਪਾਣੀ ਡਾਹ ਲੈਂਦੇ ਆ ਬਿਨਾਂ ਟਾਈਮ ਵੇਸਟ ਕੀਤੇ, ਫਿਰ ਜਾ ਕੇ ਰੋਟੀ ਖਾਵਾਂਗੇ। ਤੇ ਜੀ ਤੁਸੀਂ ਵੇਖ ਸਕਦੇ ਹੋ ਸ਼ਾਮ ਦਾ ਟਾਈਮ ਹੈਗਾ ਏ ਤੇ ਇੱਥੇ ਮੌਸਮ ਕਾਫੀ ਜ਼ਿਆਦਾ ਵਧੀਆ, ਇੱਧਰਲੀ ਸਾਈਡ ਵਧੀਆ ਹੋਣ ਡਿਆ। ਹੁਣੇ ਮੈਸੇਜ ਆਇਆ ਫੋਨ ਤੇ ਵੀ ਜਿਹੜਾ ਮੌਸਮ ਹੈਗਾ ਉਹ ਚੇਂਜ ਹੋ ਜਾਊਗਾ ਤਿੰਨ ਘੰਟੇ ਦੇ ਵਿੱਚ। ਤਿੰਨ ਘੰਟੇ ਦੇ ਵਿੱਚ ਜਿਹੜਾ ਮੌਸਮ ਹੈਗਾ ਉਹ ਬਦਲ ਜੂਗਾ। ਇੱਥੇ ਤੁਹਾਨੂੰ ਲੱਗ ਰਿਹਾ ਨਾ ਪਿੰਕ ਪਿੰਕ ਜਿਹਾ ਮੌਸਮ ਆ, ਪਿੰਕ ਪਿੰਕ ਨਹੀਂ ਗਾ ਜਿਹੜਾ ਹੈਗਾ ਨਾ, ਮਤਲਬ ਖਤਰੇ ਦੇ ਆਉਣ ਤੋਂ ਪਹਿਲਾਂ ਜਿਹੜਾ ਉਹ ਸੁਹਾਨੀ ਸੁਹਾਨੀ ਜੀ ਹਵਾ ਵਗਦੀ ਹੁੰਦੀ ਹੈ, ਉਹ ਵਾਲਾ ਮੌਸਮ ਹੈ ਆਹ। ਤੇ ਹੁਣੇ ਮੈਸੇਜ ਆਇਆ ਫੋਨ ਦੇ ਉੱਤੇ ਵੀ ਬਹੁਤ ਤੇਜ਼ ਆਂਧੀ, ਤੂਫਾਨ, ਬਾਰਿਸ਼, ਬਿਜਲੀ ਦਾ ਖਤਰਾ ਆਊਗਾ ਇਸ ਸਾਈਡ ਤੋਂ, ਤਾਂ ਹੀ ਇੱਧਰ ਇੰਨੇ ਇੰਨੇ ਬੱਦਲ ਛਾਏ ਹੋਏ ਨੇ। ਇਸੇ ਕਰਕੇ ਬਿਜਲੀ ਚਲੀ ਜਾਊਗੀ, ਬਿਜਲੀ ਕੱਟ ਹੋ ਜਾਊਗੀ। ਤੇ ਸਾਰੇ ਕੰਮੀ ਲੱਗੇ ਹੋਏ ਨੇ ਫਟਾਫਟ ਸਾਰੇ, ਮਤਲਬ ਦਾਦੀ ਜੀ ਫਟਾਫਟ ਰੋਟੀਆਂ ਲਾਉਣ ਦੀ ਤਿਆਰੀ 'ਚ ਨੇ, ਮੰਮੀ ਜੀ ਭਾਂਡੇ ਧੋ ਧੋ ਰੱਖੀ ਜਾਂਦੇ ਨੇ। ਤੇ ਹੁਣੇ ਹੀ ਦੁੱਧ ਠੰਡਾ ਕਰਨ ਵਾਸਤੇ ਰੱਖ ਦੇਣਗੇ, ਆਪਾਂ ਠੰਡਾ ਦੁੱਧ ਪੀਂਦੇ ਹਾਂ। ਤੇ ਮੇਰਾ ਬੁਖਾਰ ਜਿਹੜਾ ਹੈਗਾ ਹੁਣ ਉਹ ਠੀਕ ਹੈ ਅੱਗੇ ਨਾਲੋਂ। ਤੇ ਇੱਥੇ ਲੈਕਸਾ ਇਨਵੈਸਟੀਗੇਸ਼ਨ ਤੇ ਲੱਗੀ ਹੋਈ ਹੈ ਕੋੜ ਕਿਰਲੀਆਂ ਦੀ, ਵੀ ਅੱਜ ਕੱਲ੍ਹ ਕੋਈ ਦਿਖ ਨਹੀਂ ਰਹੀਗੀ। ਤੇ ਹੋਰ ਪਾਪਾ ਜੀ ਤੇ ਅੰਕਲ ਜੀ ਉਧਰ ਪਾਣੀ ਢੋਂਦੇ ਨੇ ਪਸ਼ੂਆਂ ਨੂੰ। ਜੇ ਕਿਤੇ ਲਾਈਟ ਚਲੀ ਗਈ ਤੇ ਫਿਰ ਆਪਾਂ ਨੂੰ ਇੱਧਰੋਂ ਪਾਣੀ ਢੋਣਾ ਪਊਗਾ, ਜੇ ਆਪਾਂ ਥੋੜੇ ਜਿਹੇ ਵੀ ਲੇਟ ਹੋ ਗਏ ਤਾਂ। ਮੈਂ ਤੁਹਾਨੂੰ ਸਵੇਰੇ ਦੱਸਿਆ ਸੀ ਆਪਾਂ ਜਿਹੜਾ ਪੂਤਨਾ ਹੈਗਾ ਪੱਟ ਦਿੰਨੇ ਆ। ਮੈਂ ਪੂਤਨਾ ਪੱਟਣ ਲੱਗਾ, ਇੱਧਰੋਂ ਡੈਡੀ ਆ ਗਿਆ ਤੇ ਮੈਨੂੰ ਗਾਲਾਂ ਪੈ ਗਈਆਂ ਵੀ ਤੈਨੂੰ ਬੁਖਾਰ ਹੈ, ਤੂੰ ਇੱਥੇ ਬੈਠਾ ਏ, ਤੈਨੂੰ ਸਿਰਫ ਕੋਈ ਬੁਖਾਰ ਨਹੀਂ ਹੋਇਆ, ਤੂੰ ਸਕੂਲ ਦੀ ਛੁੱਟੀ ਕਰਨੀ ਸੀ। ਫਿਰ ਮੰਮੀ ਨੇ ਦੱਸਿਆ ਸਕੂਲ ਦੀ ਛੁੱਟੀ ਅੰਕਾਰ ਨੇ ਨਹੀਂ, ਸਕੂਲ ਦੀ ਛੁੱਟੀ ਮੈਂ ਕਰਵਾਈ ਹੈ ਉਹਨੂੰ। ਤੇ ਮੌਸਮ ਹੌਲੀ ਹੌਲੀ ਖਰਾਬ ਹੋਣ ਡਿਆ, ਜਿਹੜਾ ਪਿੰਕ ਪਿੰਕ ਮੌਸਮ ਹੈ ਜਾਈ ਜਾਣ ਡਿਆ, ਇਹਦਾ ਮਤਲਬ ਕੁਛ ਨਾ ਕੁਛ ਖਤਰਨਾਕ ਵਾਲੀ ਚੀਜ਼ ਆਉਣ ਵਾਲੀ ਹੈ। ਹਵਾ ਜਿਹੜੀ ਚੱਲਣ ਦੀ ਸੀ ਉਹ ਵੀ ਹੌਲੀ ਹੌਲੀ ਸ਼ਾਂਤ ਹੋਣ ਡਈ ਹੈ, ਗੁੰਮ ਜਿਹਾ ਹੋਈ ਜਾਂਦਾ ਵੀ ਜਿਹੜਾ ਮੌਸਮ ਹੈਗਾ ਨਾ, ਹਨਾ, ਉਹ ਗੁੰਮ ਜਿਹਾ ਹੋਈ ਜਾਂਦਾ। ਇੱਕ ਨਾ ਆਹ ਜਿਹੜੇ ਪੱਤੇ ਆ, ਆਹ ਬੜਾ ਰੋਕਦੇ ਆ ਆਹ ਵਾਲਾ ਰਾਹ, ਆਪਾਂ ਨੂੰ ਫਿਰ ਉੱਧਰ ਦੀ ਆਉਣਾ ਪੈਂਦਾ ਤੇ ਇਹਨਾਂ ਨੂੰ ਵੱਢ ਦੇਵਾਂ ਜੀ ਕਰਦਾ ਮੇਰਾ ਇੰਨਾ ਇਹਨਾਂ ਨੂੰ। ਆ ਬੜਾ ਰਾਹ ਰੋਕਦੇ ਆ ਇੱਧਰਲੀ ਸਾਈਡ ਤੋਂ, ਆਪਾਂ ਨੂੰ ਇੱਥੋਂ ਐਂ ਕਰਕੇ ਨਾ, ਇਹਨੂੰ ਐਂ ਕਰਕੇ ਇੱਧਰਲੀ ਸਾਈਡ ਬੰਨ੍ਹ ਦਈਏ ਐਂ ਕਰਕੇ, ਬਟ ਫਿਰ ਵੀ ਜੇ ਬੰਨ ਤੇ ਇੱਧਰ ਆ ਜਾਣਗੇ। ਤੇ ਹੁਣੇ ਰੋਟੀਆਂ ਲੱਥ ਜਾਣਗੀਆਂ, ਫਿਰ ਆਪਾਂ ਫਟਾਫਟ ਰੋਟੀ ਖਾ ਲਾਂਗੇ। ਆ ਵੇਖੋ ਇੱਧਰ ਕਿੱਡਾ ਵੱਡਾ ਬੱਦਲ ਆਵੇ, ਬੱਦਲ ਆ ਗਏ, ਇਹਦਾ ਮਤਲਬ ਉਹ ਜਿਹੜਾ ਮੈਸੇਜ ਸੀਗਾ ਉਹ ਸਹੀ ਸੀਗਾ। ਮੌਸਮ ਆ ਵੇਖੋ ਚੇਂਜ ਹੋ ਗਿਆ, ਪਹਿਲਾਂ ਇੱਥੇ ਜਮਾਂ ਬੱਦਲ ਨਹੀਂ ਸੀਗੇ, ਮੌਸਮ ਆਸਮਾਨ ਜਮਾਂ ਉੱਧਰੋਂ ਉੱਧਰ ਵਰਗਾ ਨੀਲਾ ਸੀਗਾ। ਇੱਧਰ ਆ ਵੇਖੋ ਕਿੱਡਾ ਖਤਰਨਾਕ ਲੱਗ ਰਿਹਾ ਆਹ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ। ਆ ਵੇਖੋ, ਆ ਵੇਖੋ ਕਿੱਡਾ ਖਤਰਨਾਕ ਲੱਗ ਰਿਹਾ। ਆ ਵੇਖੋ ਇੱਧਰੋਂ ਕਿੱਡਾ ਵਧੀਆ ਲੱਗ ਰਿਹਾ, ਲੱਗ ਰਿਹਾ ਨਾ ਵਧੀਆ, ਪਰ ਇੱਧਰੋਂ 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 ਲੈਕਸਾ ਡਰ ਗਈ। ਤੇ ਬਸ ਅੱਜ ਦੀ ਵੀਡੀਓ ਨੂੰ ਇੱਥੇ ਐਂਡ ਕਰਦੇ ਹਾਂ। ਵੇਖੋ ਹਵਾ ਚੱਲਣ ਲੱਗ ਗਈ ਮੰਮੀ ਤੇਜ਼ ਹੋ, ਵੇਖੋ ਉਹ ਸਾਰਾ ਦਰਖਤ ਹਿੱਲਣ ਲੱਗ ਗਿਆ। ਤੇ ਚਲੋ ਜੀ ਅੱਜ ਦੀ ਵੀਡੀਓ ਨੂੰ ਇੱਥੇ ਐਂਡ ਕਰਦੇ ਹਾਂ। ਹੁਣ ਆਪਾਂ ਤੁਹਾਨੂੰ ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ। ਜੇ ਕੋਈ ਚੈਨਲ ਤੇ ਨਵਾਂ ਜਾਂ ਫਿਰ ਸਾਡੀ ਵੀਡੀਓ ਨੂੰ ਪਹਿਲੀ ਵਾਰ ਵੇਖ ਰਿਹਾ ਹੈ ਤੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੈਗੀ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਮਿਲ ਜਾਵੇ। ਤਬ ਤੱਕ ਕੇ ਲਈ okay, good bye, safe your home and take care all.